ਤੇ ਸ਼ਨੀਵਾਰ ਬੀਤੀ ਰਾਤ ਸਾਢੇ ਗਿਆਰਾਂ ਵਜੇ ਯੂ ਐਸ ਏ ਆਰਮੀ ਦਾ ਜਹਾਜ਼ ਪੰਜਾਬ ਦੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਲੈਂਡ ਕਰਦਾ ਹੈ, ਜਿਸ ਦੇ ਵਿੱਚ ਯੂ ਐਸ ਏ ਤੋਂ ਡਿਪੋਰਟ ਹੋਏ ਇੱਕ ਸੌ ਸੋਲਾਂ ਨੌਜਵਾਨ ਜਿਹੜੇ ਯਾਤਰੀ ਨੇ ਉਹ ਸਵਾਰ ਹੁੰਦੇ ਨੇ, ਜੋ ਕਿ ਯੂ ਐਸ ਏ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸੀ, ਜਿਨ੍ਹਾਂ ਨੂੰ ਡੋਨਾਲਡ ਟਰੰਪ ਨੇ ਜਿਹੜਾ ਕਿ ਵਾਪਸ ਦੇਸ਼ ਭੇਜ ਦਿੱਤਾ ਹੈ ਉਹਨਾਂ ਨੂੰ ਡਿਪੋਰਟ ਕਰਕੇ। ਦੱਸ ਦਈਏ ਕਿ ਇਹਨਾਂ ਇੱਕ ਸੌ ਸੋਲਾਂ ਯਾਤਰੀਆਂ ਦੇ ਵਿੱਚੋਂ ਦੋ ਚਚੇਰੇ ਭਰਾਵਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਪਟਿਆਲਾ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਜਿਹੜਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਵੱਡਾ ਕਾਂਡ ਕਰਕੇ ਦੋਵੇਂ ਭਰਾ ਜਿਹੜੇ ਵਿਦੇਸ਼ ਭੱਜੇ ਸੀ ਕਿ ਉੱਥੇ ਹੀ ਡੋਂਕੀ ਲਗਾ ਕੇ ਜਿਹੜਾ ਵਿਦੇਸ਼ ਗਏ ਸੀ। ਇੱਕ ਕਰੋੜ ਵੀਹ ਲੱਖ ਰੁਪਇਆ ਇਹਨਾਂ ਦੇ ਵੱਲੋਂ ਜਿਹੜਾ ਖਰਚ ਕੀਤਾ ਗਿਆ ਸੀ ਬਾਹਰ ਜਾਣ ਦੇ ਲਈ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦੇ ਵੱਲੋਂ ਇੱਕ ਕਤਲ ਕੀਤਾ ਗਿਆ ਤੇ ਕਤਲ ਵਾਰਦਾਤ ਦੇ ਵਿੱਚ ਜਿਹੜਾ ਹੁਣ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ। ਤਾਂ ਇਹਨਾਂ ਬੱਚਿਆਂ ਦੇ ਜਿਹੜਾ ਇਹਨਾਂ ਨੌਜਵਾਨਾਂ ਦੇ ਮਾਪਿਆਂ ਦਾ ਕਹਿਣਾ ਕਿ ਸਾਡੇ ਬੱਚੇ ਜਿਹੜੇ ਨੇ ਬੇਕਸੂਰ ਨੇ, ਉਹਨਾਂ ਨੂੰ ਛੱਡਿਆ ਜਾਵੇ। ਉਹ ਇੱਕ ਕੈਦ ਤੋਂ ਛੁੱਟ ਕੇ ਦੂਜੀ ਕੈਦ ਦੇ ਵਿੱਚ ਬੰਦ ਹੋ ਗਏ ਨੇ। ਤਾਂ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕਤਲ ਮਾਮਲੇ ਦੇ ਵਿੱਚ ਇਹਨਾਂ ਨੂੰ ਜਿਹੜਾ ਕਿ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਹੁਣ ਇਹਨਾਂ ਨੂੰ ਜਿਹੜਾ ਕਿ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਲਿਆ ਜਾਵੇਗਾ, ਉਸ ਤੋਂ ਬਾਅਦ ਜਿਹੜੀ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾਵੇਗੀ। ਤਾਂ ਪੰਜਾਬ ਪੁਲਿਸ ਨੇ ਸ਼ਨੀਵਾਰ ਰਾਤ ਸਾਢੇ ਗਿਆਰਾਂ ਵਜੇ ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਵਾਪਸ ਆਏ ਇੱਕ ਸੌ ਸੋਲਾਂ ਯਾਤਰੀਆਂ ਵਿੱਚੋਂ ਦੋ ਭਰਾਵਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਉਹਨਾਂ ਨੂੰ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਾਂਚ ਤੋਂ ਪਤਾ ਲੱਗਾ ਕਿ ਦੋਵਾਂ ਚਚੇਰੇ ਭਰਾਵਾਂ ਦੇ ਵਿਰੁੱਧ ਪੱਚੀ ਜੂਨ ਦੋ ਹਜ਼ਾਰ ਤੇਈ ਨੂੰ ਰਾਜਪੁਰਾ ਪਟਿਆਲਾ ਵਿਖੇ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਸੀ। ਫਿਲਹਾਲ ਦੋਵੇਂ ਭਰਾਵਾਂ ਨੂੰ ਅੱਜ ਦੁਪਹਿਰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਉਹਨਾਂ ਦਾ ਰਿਮਾਂਡ ਲਿਆ ਜਾਵੇਗਾ। ਗ੍ਰਿਫਤਾਰ ਕੀਤੇ ਗਏ ਦੋਵੇਂ ਜਿਹੜੇ ਚਚੇਰੇ ਭਰਾਵਾਂ ਦੀ ਪਹਿਚਾਣ ਸੰਦੀਪ ਅਤੇ ਪ੍ਰਦੀਪ ਦੇ ਵਜੋਂ ਹੋਈ ਹੈ। ਇੱਥੇ ਪਰਿਵਾਰਕ ਮੈਂਬਰਾਂ ਨੇ ਬੱਚਿਆਂ ਤੇ ਝੂਠਾ ਕੇਸ ਦਰਜ ਕਰਨ ਦਾ ਦੋਸ਼ ਲਗਾਇਆ। ਪੁਲਿਸ ਤੇ ਪ੍ਰਾਪਤ ਐਫ ਆਈ ਆਰ ਦੇ ਅਨੁਸਾਰ ਪੱਚੀ ਜੂਨ ਦੋ ਹਜ਼ਾਰ ਤੇਈ ਨੂੰ ਪਿੰਡ ਢੀਂਡਸਾ ਦੇ ਹਸਮੁਖ ਦੀ ਦਾਣਾ ਮੰਡੀ ਨੇੜੇ ਫਲ ਵਿਕਰੇਤਾਵਾਂ ਦੇ ਨਾਲ ਜਿਹੜਾ ਲੜਾਈ ਹੋਈ ਸੀ। ਹਸਮੁਖ ਦੇ ਕਹਿਣ ਤੇ ਸੰਦੀਪ ਅਤੇ ਪ੍ਰਦੀਪ ਤਲਵਾਰਾਂ ਲੈ ਕੇ ਦਾਣਾ ਮੰਡੀ ਪਹੁੰਚੇ, ਜਿਸ ਤੋਂ ਬਾਅਦ ਮੁਲਜ਼ਮਾਂ ਦੇ ਵਿਚਕਾਰ ਲੜਾਈ ਹੋ ਗਈ ਅਤੇ ਸਰਵਨ ਸਿੰਘ ਨਾਮ ਦੇ ਇੱਕ ਨੌਜਵਾਨ ਦੀ ਮੌਤ ਹੋਈ ਸੀ। ਦੋਵਾਂ ਮੁਲਜ਼ਮਾਂ ਦੇ ਪਰਿਵਾਰਕ ਮੈਂਬਰ ਸਤਨਾਮ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਹੀ ਪ੍ਰਦੀਪ ਅਤੇ ਸੰਦੀਪ ਦੇ ਘਰ ਨਾ ਆਉਣ ਦੀ ਸੂਚਨਾ ਮਿਲੀ ਸੀ। ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੋਵਾਂ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ। ਸਾਨੂੰ ਉਮੀਦ ਸੀ ਕਿ ਉਹ ਦੋਵੇਂ ਘਰ ਆ ਜਾਣਗੇ, ਪਰ ਅਜਿਹਾ ਨਹੀਂ ਹੋਇਆ। ਦੋਵਾਂ ਨੂੰ ਵਿਦੇਸ਼ ਭੇਜਣ ਦੇ ਲਈ ਇੱਕ ਕਰੋੜ ਵੀਹ ਲੱਖ ਰੁਪਏ ਜਿਹੜੇ ਖਰਚ ਕੀਤੇ ਗਏ ਸੀ। ਸਤਨਾਮ ਸਿੰਘ ਨੇ ਦੱਸਿਆ ਕਿ ਪੈਸੇ ਲੈਣ ਤੋਂ ਪਹਿਲਾਂ ਏਜੰਟ ਨੇ ਕਿਹਾ ਸੀ ਕਿ ਉਹ ਇਸ ਨੂੰ ਇੱਕ ਸਾਫ਼ ਰਸਤੇ ਰਾਹੀਂ ਭੇਜੇਗਾ, ਪਰ ਦੋਵੇਂ ਬੱਚਿਆਂ ਨੂੰ ਜੰਗਲ ਦੇ ਵਿੱਚੋਂ ਭੇਜ ਦਿੱਤਾ ਗਿਆ ਸੀ। ਇਸ ਪੂਰੇ ਮਾਮਲੇ ਤੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੇਰਾ ਮਨਦੀਪ ਸਿੰਘ ਨਾਮ ਹੈ ਜੀ।
ਤੁਸੀਂ ਕੀ ਲੱਗਦੇ ਸੰਦੀਪ ਦੇ?
ਮੈਂ ਪ੍ਰਦੀਪ ਸਿੰਘ ਦਾ ਵੱਡਾ ਭਰਾ ਹਾਂ।
ਇਹ ਦੋਨੇ ਸੰਦੀਪ ਤੇ ਪ੍ਰਦੀਪ ਆਪਸ ਵਿੱਚ?
ਹਾਂ, ਬ੍ਰਦਰ ਨੇ, ਇੱਕ ਚਾਚਾ ਜੀ ਦਾ ਬੇਟਾ ਹੈ, ਇੱਕ ਮੇਰਾ ਰੀਅਲ ਬ੍ਰਦਰ।
ਤੇ ਕੀ ਮਾਮਲਾ ਹੋਇਆ ਜਿਹਨੂੰ ਪੁਲਿਸ ਨੇ ਅਰੈਸਟ ਕਰ ਲਿਆ ਨੂੰ ਵਾਪਸ?
ਮਾਮਲਾ ਤਾਂ ਇੱਦਾਂ ਕਿ ਕੁਝ ਦੋ ਕੁ ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਵਿੱਚ ਆਪਣਾ ਸਮਾਨ ਲੈ ਰਿਹਾ ਸੀ ਤੇ ਉੱਥੇ ਕਿਸੇ ਰੇਹੜੀ ਵਾਲੇ ਨਾਲ ਝਗੜਾ ਹੋਇਆ ਸੀ। ਰੇਹੜੀ ਵਾਲੇ ਨਾਲ ਝਗੜਾ ਹੋ ਕੇ ਸੁਲਝ ਗਿਆ ਸੀ। ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ, ਜਿਸ ਲੜਾਈ ਦੇ ਵਿੱਚ ਬੜੀ ਹੱਥਾ ਪੱਥੀ ਹੋਈ, ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ। ਪਰ ਉੱਥੇ ਵਿਅਕਤੀ ਜਿਹੜਾ ਮਾਰਿਆ ਗਿਆ, ਉੱਥੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ, ਪਰ ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ, ਕਿਉਂਕਿ ਉੱਥੇ ਗੱਡੀ ਜਦੋਂ ਖੜੀ ਉਹਨਾਂ ਨੇ ਵੇਖਿਆ ਕਿ ਹਾਂ ਵੀ ਇੱਥੇ ਗੱਡੀ ਖੜੀ ਹੈ, ਇੱਥੇ ਤਾਂ ਕੋਈ ਬੰਦਾ ਤਾਂ ਹੈ ਨਹੀਂ ਕੋਈ। ਜਦੋਂ ਗੱਡੀ ਦਾ ਪਤਾ ਲੱਗਾ, ਡਾ- ਡਾਟਾ ਬਾਅਦ ਚੈੱਕ ਕੀਤਾ ਤੇ ਨਾਮ ਆਇਆ ਸੰਦੀਪ ਸਿੰਘ। ਤੇ ਪੁਲਿਸ ਸਾਡੇ ਘਰ ਸਵੇਰੇ ਸਵੇਰੇ ਘਰੇ ਆ ਗਈ। ਕਹਿੰਦੇ ਜੀ ਇੱਦਾਂ ਇੱਦਾਂ ਗੱਲਬਾਤ ਹੋਈ ਆ, ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ। ਅਸੀਂ ਕਿਹਾ ਬੱਚੇ ਕਿੰਨੇ ਵਜੇ ਕਤਲ ਹੋਇਆ? ਉਹ ਕਹਿੰਦੇ ਵੀ ਗਿਆਰਾਂ ਵਜੇ ਕਤਲ ਹੋਇਆ। ਅਸੀਂ ਕਿਹਾ ਨੌ ਵਜੇ ਤਾਂ ਸਾਡੇ ਬੱਚੇ ਘਰ ਨੇ। ਅਸੀਂ ਬਕਾਇਦਾ ਸੀਸੀਟੀਵੀ ਫੁਟੇਜ ਵੀ ਆਪਣੇ ਕੋਲ ਰੱਖੀ ਹੋਈ ਹੈ, ਨੌ ਵਜੇ ਸਾਡੇ ਬੱਚੇ ਘਰ ਸੀ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਹਫਤਾ ਦੋ ਹਫਤਾ ਬਹੁਤ ਪਰੇਸ਼ਾਨ ਕੀਤਾ ਪੁਲਿਸ ਨੇ। ਇੰਨਾ ਕੁ ਪਰੇਸ਼ਾਨ ਅਸੀਂ ਹੈ ਜੋ ਅਸੀਂ ਦੱਸ ਨਹੀਂ ਸਕਦੇ। ਅਸੀਂ ਹਾਰ ਕੇ ਵੀ ਕੁਝ ਤਾਂ ਕਰਨਾ ਹੀ ਸੀ, ਠੀਕ ਹੈ ਨਾ। ਸਾਡੇ ਬੱਚੇ ਬਾਹਰ ਗਏ ਨੇ, ਅਸੀਂ ਡੋਂਕੀ ਲਵਾਈ ਹੈ, ਇੱਕ ਕਰੋੜ ਵੀਹ ਲੱਖ ਰੁਪਏ ਸਾਡਾ ਖਰਚਾ ਆਇਆ, ਠੀਕ ਹੈ। ਉਸ ਤੋਂ ਬਾਅਦ ਕਿੱਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ। ਮਾਂ ਪਿਓ ਤੇ ਭਰਾ ਦੇ ਕਿਆ ਬੀਤਦੀ ਆ, ਉਹ ਅਸੀਂ ਇਸ ਗੱਲ ਨੂੰ ਜਾਣਦੇ ਹਾਂ। ਉਸ ਤੋਂ ਬਾਅਦ ਵੀਰ ਜੀ ਹੁਣ ਉਹ ਪੁਲਿਸ ਦੀ ਹਿਰਾਸਤ 'ਚ ਨੇ। ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੇ ਆ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਸਾਡੇ ਬੱਚੇ ਚਾਹੀਦੇ ਨੇ। ਅਸੀਂ ਇਹੀ ਬੇਨਤੀ ਸਰਕਾਰ ਅੱਗੇ ਕਰਨੇ ਆ, ਕਿਉਂਕਿ ਜੇ ਸਾਡੇ ਬੱਚਿਆਂ ਦਾ ਕਸੂਰ ਕਸੂਰ ਹੁੰਦਾ ਤਾਂ ਅਸੀਂ ਆਪ ਉਹਨਾਂ ਨੂੰ ਉੱਥੇ ਜਾ ਕੇ ਅਰੈਸਟ ਕਰਵਾਉਂਦੇ, ਪਰ ਸਾਡੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ। ਤੁਸੀਂ ਅੱਜ ਵੀ ਉਸ ਦਿਨ ਦੀ ਨਿਊਜ਼ ਚੈੱਕ ਕਰਕੇ ਦੇਖ ਲਓ, ਸਭ ਕੁਝ ਨਿਊਜ਼ ਚੈੱਕ ਕਰਕੇ ਦੇਖ ਲਓ, ਜਿਨ੍ਹਾਂ ਨੇ ਕਤਲ ਕਰਿਆ ਸੀ ਉਹ ਬੰਦੇ ਹਜੇ ਵੀ ਅਰੈਸਟ ਨੇ ਥਾਣੇ ਦੇ ਵਿੱਚ। ਤੇ ਸਾਡੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ। ਸਿਰਫ ਜਿਹੜੀ ਸਾਡੀ ਜਿਹੜਾ ਮੇਨ ਹੈਡਲਾਈਨ ਸਾਡੀ ਚਲਾਈ ਗਈ ਨਾ, ਅੰਬਾ ਧੱਕੇ ਨਾਲ ਨਾਮ ਪਿਆ ਹੋਇਆ ਉਹਨਾਂ ਦਾ।
ਧੱਕੇ ਨਾਲ ਧੱਕੇ ਨਾਲ ਨਾ ਪਾਇਆ ਗਿਆ।
ਸਿਰਫ ਨਾਮ ਮੈਂ ਦੱਸ ਰਿਹਾ ਨਾ ਵੀਰ ਜੀ ਤੁਹਾਨੂੰ, ਦੋ ਲੜਾਈਆਂ ਹੋਈਆਂ ਨੇ। ਜਿਹੜੀ ਇੱਕ ਪਹਿਲੀ ਲੜਾਈ ਹੋਈ ਸੀ ਨਾ, ਉਹ ਤਾਂ ਬਈਏ ਦੇ ਨਾਲ ਹੋਈ ਸੀ, ਨੋਰਮਲੀ ਹੱਥਾਪਾਈ ਹੋਈ ਸੀ, ਉਹ ਸੁਲਝ ਗਈ ਸੀ ਲੜਾਈ। ਉਸ ਤੋਂ ਬਾਅਦ ਜਦੋਂ ਸੰਦੀਪ ਸਿੰਘ ਉੱਥੇ ਮਤਲਬ ਕਿ ਗੱਡੀ ਖੜੀ ਹੋਈ ਸੀ ਸੰਦੀਪ ਸਿੰਘ ਦੀ, ਸੰਦੀਪ ਸਿੰਘ ਘਰੇ ਆਇਆ ਦੱਸਣ ਕਿ ਸਾਨੂੰ ਇੱਦਾਂ ਦਾ ਗੱਲਬਾਤ ਹੋਈ, ਗੱਡੀ ਉੱਥੇ ਖਿਲਾਰ ਕੇ ਆ ਗਿਆ। ਉਸੀ ਜਗ੍ਹਾ ਤੇ ਦੂਸਰੀ ਜਗ੍ਹਾ ਫਿਰ ਦੂਸਰੀ ਲੜਾਈ ਹੋਈ ਸੀ, ਜਿਹਦੇ ਵਿੱਚ ਉਹ ਬੰਦਾ ਮਾਰਿਆ ਗਿਆ। ਮਾਰਨ ਤੋਂ ਬਾਅਦ ਬੰਦੇ ਉਹ ਫਰਾਰ ਹੋ ਗਏ। ਗੱਡੀ ਸਾਡੀ ਉੱਥੇ ਖੜੀ ਸੀ। ਗੱਡੀ ਦੇ ਵਿੱਚ ਜਦੋਂ ਪਤਾ ਨਾਮ ਚੈੱਕ ਕੀਤਾ, ਸਾਡੇ ਮੇਰੇ ਬ੍ਰਦਰ ਦਾ ਨਾਮ ਆਇਆ ਸੰਦੀਪ ਸਿੰਘ, ਚਾਚੇ ਜੀ ਦੇ ਬੇਟੇ ਦਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ?
ਅਸੀਂ ਮੰਗ ਤੇ ਇਹੀ ਕਰਨੇ ਆ, ਸਾਡਾ ਅਸੀਂ ਸਾਡਾ ਘਰ ਵੀ ਗਹਿਣੇ ਆ ਜੀ, ਜ਼ਮੀਨ ਸਾਡੀ ਉਹ ਵੀ ਸਾਡੀ ਸਾਰੀ ਵਿਕ ਚੁੱਕੀ ਹੈ, ਠੀਕ ਹੈ। ਹੁਣ ਸਾਡੇ ਜੇ ਬੱਚੇ ਨਾ ਵਾਪਸ ਆਏ ਤਾਂ ਸਾਡੇ ਤੇ ਕੀ ਬੀਤਣੀ ਆ, ਉਹ ਅਸੀਂ ਹੀ ਜਾਣ ਸਕਦੇ।
ਰਾਜਪੁਰਾ ਟਾਊਨ, ਵਿਕਾਸ ਨਗਰ।
ਤੇ ਸਰ, ਆਪਣਾ ਜਿਹੜਾ ਬੇਟਾ ਕੱਲ੍ਹ ਵਾਪਸ ਆਇਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿਸ ਤਰ੍ਹਾਂ?
ਉਹ ਪੁਲਿਸ ਤੋਂ ਪਹਿਲਾਂ ਹੀ ਝੂਠਾ ਕੇਸ ਪਿਆ ਹੋਇਆ ਸੀ ਜੀ, ਮੰਡੀ 'ਚ ਹੋਈ ਸੀਗੀ ਵਾਰਦਾਤ। ਉਹ ਸਾਡੀ ਉੱਥੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿੱਚ ਉਹਨਾਂ ਨੇ ਸ਼ਾਮਲ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਬੇਸ 'ਤੇ ਪੁਲਿਸ ਨੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਉਹਨਾਂ ਨੂੰ ਅਰੈਸਟ ਕੀਤਾ।
ਠੀਕ ਹੈ। ਤੇ ਇਹ ਸੰਦੀਪ ਤੇ ਪ੍ਰਦੀਪ ਦੋਨੋਂ ਆਪਸ ਵਿੱਚ ਰਿਸ਼ਤੇਦਾਰ?
ਹਾਂਜੀ, ਪ੍ਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਭਤੀਜਾ ਹੈ।
ਹਾਂਜੀ। ਇਹ ਕਦੋਂ ਗਏ ਸੀ ਅਮਰੀਕਾ ਦੇ ਵਿੱਚ?
ਗਿਆ ਨੂੰ ਤਾਂ ਦਸ ਮਹੀਨੇ ਹੋ ਗਏ ਜੀ ਮੈਂ।
ਠੀਕ ਹੈ। ਤੇ ਪਹੁੰਚੇ ਕਦੋਂ ਉੱਥੇ?
ਹੁਣ ਤੇ ਇੱਕੀ ਜਨਵਰੀ।
ਤੇ ਜਿਵੇਂ ਤੁਸੀਂ ਦੱਸਦੇ ਹੋ ਵੀ ਲੱਖਾਂ ਰੁਪਏ ਲਾ ਕੇ ਤੁਸੀਂ ਏਜੰਟ ਦੇ ਥਰੂ ਭੇਜਿਆ, ਤੁਸੀਂ ਕਾਰਵਾਈ ਚਾਹੁੰਦੇ ਹੋ ਏਜੰਟ ਦੇ?
ਜੀ। ਹਾਂ ਜੀ, ਬਿਲਕੁਲ ਚਾਹੁੰਦੇ। ਇੱਕ ਕਰੋੜ ਵੀਹ ਲੱਖ ਰੁਪਈਆ ਲਾਇਆ ਜੀ, ਸਾਡੀ ਤਿੰਨ ਕਿੱਲੇ ਜ਼ਮੀਨ ਵੇਚੀ ਹੈ, ਸੋਨਾ ਸਾਡਾ ਗਹਿਣੇ ਪਿਆ, ਦਸ ਲੱਖ ਮੈਂ ਆਪਣੀ ਭੈਣ ਤੋਂ ਚੱਕਿਆ ਹੋਇਆ।
ਠੀਕ ਹੈ ਜੀ। ਤੇ ਹੁਣ ਕੀ ਮੰਗ ਹੈ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹੁਣ ਪੁਲਿਸ ਨੇ ਰੈਸਕਿਊ ਕਰ ਲਿਆ, ਉਹਨਾਂ ਨੂੰ ਦੱਸਿਆ ਕਿ ਪੁਰਾਣਾ ਕੇਸ ਆ ਉਹਨਾਂ ਉੱਤੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਕੇਸ ਸੀਗਾ ਜੀ?
ਕੇਸ ਉਹ ਦੱਸਿਆ ਜੀ, ਮੰਡੀ ਦੇ ਵਿੱਚ ਹੋਈ ਸੀ ਵਾਰਦਾਤ ਤੇ ਉਸ ਵਾਰਦਾਤ ਦੇ ਵਿੱਚ ਉਹ ਗੱਡੀ ਹੋਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ, ਉਸ ਬੇਸ ਤੇ ਚੱਕਿਆ ਜੀ।
ਹੂੰ। ਠੀਕ ਹੈ ਜੀ। ਹੂੰ।
ਬਾਕੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਕੀਤਾ ਜਾਏ, ਉਹਨਾਂ ਦਾ ਕੋਈ ਕਸੂਰ ਨਹੀਂ। ਹੱਥ ਜੋੜ ਕੇ ਬੇਨਤੀ ਹੈ ਜੀ ਭਗਵੰਤ ਮਾਨ ਜੀ ਕਿ ਸਾਡੇ ਬੱਚਿਆਂ ਨੂੰ ਰਿਹਾ।